ਤੇ ਹੁਣ ਗੱਲ ਪੰਜਾਬ ਦੇ ਮੌਜੂਦਾ ਹਾਲਾਤ ਦੀ ਕਰਾਂਗੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਪੈ ਰਹੀ ਹੈ। ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ ਤੇ ਹੁਸ਼ਿਆਰਪੁਰ ਇਸ ਵੇਲੇ ਪਾਣੀ ਦੀ ਮਾਰ ਝੱਲ ਰਹੇ ਨੇ। ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਹੜ੍ਹਾਂ ਦੀ ਮਾਰ ਹੇਠ ਨੇ। 1000 ਤੋਂ ਵੱਧ ਪਿੰਡ ਇਸ ਵੇਲੇ ਪ੍ਰਭਾਵਿਤ ਨੇ। 7 ਜ਼ਿਲ੍ਹੇ ਪ੍ਰਭਾਵਿਤ ਨੇ। 7 ਜ਼ਿਲ੍ਹਿਆਂ ਦੇ 1000 ਤੋਂ ਵੱਧ ਪਿੰਡ ਪਾਣੀ ਦੀ ਮਾਰ ਝੱਲ ਰਹੇ ਨੇ। ਖੇਤਾਂ ਦੇ ਨਾਲ-ਨਾਲ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤਕਰੀਬਨ 11,330 ਲੋਕਾਂ ਦਾ ਹੁਣ ਤੱਕ ਰੈਸਕਿਊ ਕੀਤਾ ਗਿਆ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਕਈ ਪਿੰਡਾਂ ਦੇ ਵਿੱਚ ਲੋਕ ਘਰ ਦੀਆਂ ਛੱਤਾਂ ਤੇ ਰਹਿਣ ਨੂੰ ਵੀ ਮਜਬੂਰ ਨੇ। ਫੌਜ, ਐਨਡੀਆਰਐਫ, ਬੀਐਸਐਫ ਤੇ ਪ੍ਰਸ਼ਾਸਨ ਦੇ ਵੱਲੋਂ ਸਾਂਝਾ ਆਪਰੇਸ਼ਨ ਲਗਾਤਾਰ ਚਲਾਇਆ ਜਾ ਰਿਹਾ ਹੈ। ਮੀਂਹ ਵੱਧ ਪੈਣ ਦੇ ਕਾਰਨ ਉਫਾਨ ਤੇ ਸਤਲੁਜ, ਰਾਵੀ ਤੇ ਬਿਆਸ ਦਰਿਆ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੀਆਂ ਹੋਰ ਮੁਸ਼ਕਲਾਂ ਵੱਧ ਸਕਦੀਆਂ ਨੇ। ਮੌਸਮ ਵਿਭਾਗ ਨੇ ਆਉਂਦੇ ਦਿਨਾਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਵੀ ਕੀਤੀ ਹੋਈ ਹੈ। ਸੋ ਵੱਡੇ ਪੱਧਰ ਤੇ ਪੰਜਾਬ ਇਸ ਵੇਲੇ ਹੜ੍ਹ ਦੀ ਮਾਰ ਝੱਲ ਰਿਹਾ ਹੈ। 7 ਜ਼ਿਲ੍ਹਿਆਂ ਦੇ 1000 ਤੋਂ ਵੱਧ ਪਿੰਡ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ। ਨਾ ਸਿਰਫ ਖੇਤਾਂ ਨੂੰ ਨੁਕਸਾਨ ਹੋਇਆ, ਘਰਾਂ ਨੂੰ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਡੰਗਰਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ। ਰਵਿੰਦਰ ਮੇਤ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਜਾਣਕਾਰੀ ਸਾਂਝੀ ਕਰਨਗੇ। ਰਵਿੰਦਰ, ਕੀ ਕੁਝ ਹੈ ਪੰਜਾਬ ਦੇ ਮੌਜੂਦਾ ਹਾਲਾਤ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸੰਭਾਵਨਾ ਹੈ?
ਬਿਲਕੁਲ, ਦੇਖੋ, ਅਪਡੇਟ ਆਪਣੇ ਦਰਸ਼ਕਾਂ ਨੂੰ ਦੇ ਦਿੰਦੇ ਹਾਂ। ਇੱਕ ਤਾਂ ਜਿਹੜਾ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਆ ਉਹ ਲਗਾਤਾਰ ਵੱਧ ਰਿਹਾ ਤੇ ਦੂਸਰੇ ਪਾਸੇ ਜਿਹੜੀ ਘੱਗਰ ਨਦੀ ਹੈਗੀ ਆ, ਪਟਿਆਲਾ, ਸੰਗਰੂਰ ਅਤੇ ਜ਼ੀਰਕਪੁਰ, ਡੇਰਾਬੱਸੀ ਪੂਰੀ ਬੈਲਟ ਦੇ ਉੱਤੇ ਅਸਰ ਕਰ ਰਹੀ ਆ, ਮਾਰ ਕਰ ਰਹੀ ਆ।
ਹੂੰ
ਤਾਂ ਪੰਜਾਬ ਦੇ ਲਗਭਗ ਲਾ ਲਓ ਕਿ 10 ਤੋਂ 12 ਜ਼ਿਲ੍ਹੇ ਐਸੇ ਹੈਗੇ ਨੇ ਜਿਹੜੇ ਹੜ੍ਹਾਂ ਦੀ ਪ੍ਰਭਾਵ ਦੇ ਵਿੱਚ ਹੈਗੇ ਨੇ। ਇਸ ਸਮੇਂ 900 ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਦਿਖ ਰਿਹਾ, ਪਾਣੀ ਜਮ੍ਹਾਂ ਹੋਇਆ, ਜਿਹਦੇ ਚੋਂ 300 ਪਿੰਡ ਐਸੇ ਹੈਗੇ ਨੇ ਜਿਨ੍ਹਾਂ ਵਿੱਚ 5 ਤੋਂ 7 ਫੁੱਟ ਪਾਣੀ ਇਸ ਸਮੇਂ ਜਮ੍ਹਾਂ ਹੋਇਆ ਹੋਇਆ, ਲੋਕਾਂ ਦਾ ਜੀਣਾ ਮੁਹਾਲ ਹੋਇਆ ਹੋਇਆ ਤੇ ਇਹ ਜਿਹੜਾ ਅਸਰ ਵੱਡੇ ਪੱਧਰ ਤੇ ਪੈ ਰਿਹਾ।
ਹੂੰ ਹੂੰ
ਦੇਖੋ ਤੁਸੀਂ ਦੂਸਰੇ ਪਾਸੇ ਮਾਧੋ ਜਿਹੜਾ ਡੈਮ ਹੈਗਾ ਉਹਦੇ ਫਲੱਡ ਗੇਟ ਦੋ ਟੁੱਟੇ ਨੇ, ਜਿਹਦਾ ਅਸਰ, ਜਿਹਦੀ ਮਾਰ ਲਗਾਤਾਰ ਪੈ ਰਹੀ ਆ।
ਹੂੰ
ਪੰਜਾਬ ਸਰਕਾਰ ਦਾਅਵਾ ਜ਼ਰੂਰ ਕਰਦੀ ਹੈ ਕਿ ਅਸੀਂ ਹੈਲਪ ਕਰ ਰਹੇ ਹਾਂ, ਸਹਾਇਤਾ ਕਰ ਰਹੇ ਹਾਂ, ਲੇਕਿਨ ਜਿਹੜਾ ਫੀਡਬੈਕ ਆ ਰਿਹਾ, ਜਿਹੜਾ ਲੋਕਾਂ ਦੇ ਜਿਹੜਾ ਰਿਵਿਊ ਆ ਰਿਹਾ, ਗੱਲਬਾਤ ਸਾਹਮਣੇ ਆ ਰਹੀ ਹੈ, ਉਹਦੇ ਵਿੱਚ ਇਹੀ ਲੋਕ ਕਹਿ ਰਹੇ ਨੇ ਕਿ ਸਾਡੇ ਤੱਕ ਪ੍ਰਸ਼ਾਸਨ ਪਹੁੰਚ ਨਹੀਂ ਰਿਹਾ।
ਹੂੰ
ਸਰਕਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਤਿਆਰੀ ਇਸ ਤਰੀਕੇ ਦੀ ਨਹੀਂ ਕੀਤੀ ਗਈ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਦੇਖੋ ਤੁਸੀਂ, ਨਾ ਤਾਂ ਕੋਈ ਬੋਟਸ ਦਾ ਇੰਤਜ਼ਾਮ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਤੇ ਨਾ ਹੀ ਕਿਸੇ ਤਰੀਕੇ ਦਾ ਜਿਹੜਾ ਹੁਣ ਅਟੌਰ N1200 ਜਿਹੜਾ ਹੈਗਾ ਉਸ ਨੂੰ ਮੰਗਵਾਉਣ ਦਾ ਕੋਈ ਹਾਲੇ ਤੱਕ ਕੋਈ ਯਤਨ ਕੀਤਾ ਗਿਆ, ਕੰਪਨੀ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਗਈ ਹਾਲੇ ਤੱਕ, ਕਿਉਂਕਿ ਇਹ ਬਹੁਤ ਵਧੀਆ ਸਾਧਨ ਇੱਕ ਮੰਨਿਆ ਗਿਆ ਇਸ ਹੜ੍ਹਾਂ ਦੇ ਸਮੇਂ ਦੇ ਵਿੱਚ।
ਹੂੰ ਹੂੰ
ਤੇ ਹੁਣ ਜਿਹੜੇ ਅਗਰ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਇਹ ਪ੍ਰਭਾਵ ਪੈ ਰਿਹਾ ਉਹਦੇ ਨਾਲ ਲੋਕ ਬੜੇ ਪਰੇਸ਼ਾਨ ਹੋ ਰਹੇ ਨੇ। ਲੋਕਾਂ ਦੇ ਵਿੱਚ ਇੱਕ ਅਨਰੈਸਟ ਪੈਦਾ ਹੋਇਆ ਹੋਇਆ, ਕਿਉਂਕਿ ਬਾਕੀ ਪਾਰਟੀਆਂ ਦੇ ਜਿਹੜੇ ਆਗੂ ਹੈਗੇ ਨੇ, ਚਾਹੇ ਅਕਾਲੀ ਦਲ ਦੇ ਪ੍ਰਧਾਨ ਹੋਣ ਸੁਖਬੀਰ ਸਿੰਘ ਬਾਦਲ, ਉਹ ਲਗਾਤਾਰ ਪਹੁੰਚ ਰਹੇ ਨੇ, ਚਾਰੇ ਦਾ ਪ੍ਰਬੰਧ ਵੀ ਕਰਵਾ ਰਹੇ ਨੇ, ਡੀਜ਼ਲ ਦਾ ਪ੍ਰਬੰਧ ਵੀ ਕਰਾ ਰਹੇ ਨੇ, ਭੇਜ ਰਹੇ ਨੇ।
ਹੂੰ
ਇਸ ਤੋਂ ਇਲਾਵਾ ਜੋ ਫੂਡ ਹੈਗਾ ਜਾਂ ਫਿਰ ਹੋਰ ਸਾਮਾਨ ਦੀ ਜ਼ਰੂਰਤ ਹੈ, ਉਹ ਲਗਾਤਾਰ ਭੇਜ ਰਹੇ ਨੇ। ਵਰਕਰ ਗਰਾਊਂਡ ਦੇ ਉੱਤੇ ਦੇਖ ਵੀ ਰਹੇ ਨੇ। ਲੇਕਿਨ aam aadmi party ਦੇ ਜਿਹੜੇ ਆਗੂਆਂ ਉੱਤੇ ਇਹੀ ਜਿਹੜਾ ਹੈਗਾ ਇਲਜ਼ਾਮ ਲਗਾਤਾਰ ਲੱਗ ਰਿਹਾ ਕਿ ਉਹਨਾਂ ਵੱਲੋਂ ਫੋਟੋ ਓਪਰਚੁਨਿਟੀ ਦੇਖੀ ਜਾ ਰਹੀ ਹੈ, ਇੱਕ ਪਿਕਨਿਕ ਸਪੌਟ ਦੀ ਤਰ੍ਹਾਂ ਜਿਹੜਾ ਹੈਗਾ ਫਲੱਡ ਏਰੀਏ ਦੇ ਵਿੱਚ ਕੰਮ ਕੀਤਾ ਜਾ ਰਿਹਾ, ਸਿਰਫ ਮਹਿਜ਼ ਫੋਟੋਆਂ ਖਿਚਾਉਣ ਦੇ ਲਈ ਪਹੁੰਚ ਰਹੇ। ਇਹ ਲਗਾਤਾਰ ਆਪੋਜੀਸ਼ਨ ਵੀ ਇਲਜ਼ਾਮ ਲਗਾ ਰਹੀ ਹੈ ਕਿ ਕਿਸੇ ਤਰੀਕੇ ਦੇ ਕੋਈ ਪ੍ਰਬੰਧ ਨਹੀਂ ਕੀਤੇ ਗਏ। ਤਾਂ ਇਹ ਪੂਰੇ ਪੰਜਾਬ 'ਚ ਜਿਹੜੇ ਹਾਲਾਤ ਇਸ ਸਮੇਂ ਫਲੱਡ ਦੇ ਕਰਕੇ ਬਣੇ ਹੋਏ ਨੇ।
ਹੂੰ ਹੂੰ ਤੇ ਰਵਿੰਦਰ, ਦੇਖੋ, ਇੱਕ ਸਵਾਲ ਇਹ ਵੀ ਹੈ ਕਿ ਜਦੋਂ ਅਜਿਹੀ ਆਪਦਾ ਆਉਂਦੀ ਹੈ ਤਾਂ ਕੇਂਦਰੀ ਰਾਹਤ ਕੋਸ਼ ਦੇ ਵਿੱਚੋਂ ਕੁਝ ਫੰਡ ਜਾਰੀ ਕੀਤਾ ਜਾਂਦਾ ਤਾਂ ਜੋ ਹਾਲਾਤ ਸੁਧਾਰੇ ਜਾ ਸਕਣ। ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਐਡੀ ਵੱਡੀ ਮੁਸ਼ਕਲ ਆਈ, ਪੰਜਾਬ ਸਰਕਾਰ ਨੇ ਕੇਂਦਰ ਦੇ ਅੱਗੇ ਕੋਈ ਡਿਮਾਂਡ ਨਹੀਂ ਕੀਤੀ ਤੇ ਆਪ ਮੁਹਾਰੇ ਕੇਂਦਰ ਦੇ ਵੱਲੋਂ ਵੀ ਹੱਥ ਨਹੀਂ ਵਧਾਇਆ ਗਿਆ। ਇਹ ਤਰਾਸਦੀ ਹੈ।
ਬਿਲਕੁਲ, ਇਹਦੇ 'ਚ ਬਿਲਕੁਲ ਦੋ ਚੀਜ਼ਾਂ ਇਹਦੇ 'ਚ ਹੈਗੀਆਂ ਨੇ। ਇੱਕ ਤਾਂ ਜਿਹੜਾ ਡਿਜ਼ਾਸਟਰ ਮੈਨੇਜਮੈਂਟ 'ਚ ਜਿਹੜਾ ਫੰਡ ਹੁੰਦਾ, ਉਹਦੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਦਿੰਦੇ ਹਾਂ। 12,000 ਕਰੋੜ ਰੁਪਏ ਜਿਹੜਾ ਹੈਗਾ ਉਹ ਕੇਂਦਰ ਵੱਲੋਂ ਦਿੱਤਾ ਗਿਆ ਪਿਆ ਹੈਗਾ ਜਿਹੜਾ ਖਾਤਿਆਂ ਦੇ ਵਿੱਚ। ਹਾਲਾਂਕਿ ਉਸ ਨੂੰ ਇਸਤੇਮਾਲ ਕਰ ਸਕਦੀ ਸੀ ਪੰਜਾਬ ਸਰਕਾਰ, ਲੇਕਿਨ ਹਾਲੇ ਤੱਕ ਕੋਈ ਵੇਰਵਾ, ਕੋਈ ਅੰਕੜਾ ਨਹੀਂ ਜਾਰੀ ਕੀਤਾ ਗਿਆ ਕਿ ਕਿੰਨਾ ਫੰਡ ਯੂਜ਼ ਕੀਤਾ ਜਾ ਰਿਹਾ, ਕਿੰਨਾ ਫੰਡ ਲੋਕਾਂ 'ਚ ਭੇਜਿਆ ਜਾ ਰਿਹਾ। ਹਾਲਾਂਕਿ ਜਿਹੜਾ ਇਹ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੁੰਦਾ, ਡੀਸੀ ਪੱਧਰ ਤੇ ਯੂਜ਼ ਹੋਣਾ ਹੁੰਦਾ।
ਹੂੰ ਹੂੰ ਹੂੰ
ਜਿਹੜੇ ਪ੍ਰਭਾਵਿਤ ਜ਼ਿਲ੍ਹੇ ਹੁੰਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਡੀਸੀ ਜਿਹੜੇ ਆ ਉਹ ਜਿਹੜੀ ਜ਼ਰੂਰਤ ਦੇ ਅਨੁਸਾਰ ਇਸ ਪੈਸੇ ਨੂੰ ਇਸਤੇਮਾਲ ਕਰ ਰਹੇ ਨੇ। ਲੇਕਿਨ ਉਹਦਾ ਜਿਹੜਾ 12,000 ਕਰੋੜ ਰੁਪਏ, ਉਹਦਾ ਵੇਰਵਾ ਵੀ ਹਾਲੇ ਤੱਕ ਕੋਈ ਪਤਾ ਨਹੀਂ ਕਿ ਉਹ ਹੈ ਵੀ ਆ ਜਾਂ ਸਰਕਾਰ ਨੇ ਕਿਤੇ ਹੋਰ ਯੂਜ਼ ਕਰ ਲਿਆ। ਕੋਈ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਇਸ ਨੂੰ ਲੈ ਕੇ ਨਹੀਂ ਸਾਹਮਣੇ ਆਈ।
ਹੂੰ
ਦੂਸਰੀ ਗੱਲ, ਜਿਹੜੀ ਤੁਸੀਂ ਕੁਦਰਤੀ ਆਪਦਾ ਦੀ ਗੱਲ ਕਹਿ ਰਹੇ ਹੋ, ਇਹ ਪੰਜਾਬ ਸਰਕਾਰ ਨੇ ਲਿਖਣਾ ਹੁੰਦਾ, ਕਿਸੇ ਸਟੇਟ ਨੇ ਲਿਖਣਾ ਹੁੰਦਾ ਕੇਂਦਰ ਸਰਕਾਰ ਨੂੰ ਕਿ ਸਾਡੇ ਬਹੁਤ ਵੱਡਾ ਰਕਬਾ, 3 ਲੱਖ ਏਕੜ ਦੇ ਕਰੀਬ ਫਸਲ ਖਰਾਬ ਹੋ ਗਈ, ਕਿੰਨੇ ਜਾਨਵਰ ਮਾਰੇ ਗਏ, ਕਿੰਨੇ ਲੋਕ ਪ੍ਰਭਾਵਿਤ ਨੇ, ਤਾਂ ਇਸ ਨੂੰ ਲੈ ਕੇ ਕੁਦਰਤੀ ਆਪਦਾ ਡਿਕਲੇਅਰ ਕੀਤਾ ਜਾਵੇ।
ਹੂੰ ਹੂੰ
ਉਹਦੇ 'ਚ ਵੀ ਬਹੁਤ ਸਾਰੇ ਇਮੀਡੀਏਟ ਫੰਡ ਰਿਲੀਜ਼ ਕੀਤੇ ਜਾਂਦੇ ਨੇ ਕੇਂਦਰ ਸਰਕਾਰ ਵੱਲੋਂ ਸਟੇਟਾਂ ਨੂੰ, ਲੇਕਿਨ ਪੰਜਾਬ ਸਰਕਾਰ ਨੇ ਹਾਲੇ ਤੱਕ ਲਿਖਿਆ ਤੱਕ ਨਹੀਂ।
ਹਾਂ
ਇਹ ਸੀਰੀਅਸਨੈਸ ਹੈਗੀ ਹੈ ਪੰਜਾਬ ਸਰਕਾਰ ਦੀ ਕਿ ਸਰਕਾਰ ਨੇ ਹਾਲੇ ਤੱਕ ਕੇਂਦਰ ਨੂੰ ਇਹ ਨਹੀਂ ਕਿਹਾ ਕਿ ਕੁਦਰਤੀ ਆਪਦਾ ਇਸ ਨੂੰ ਡਿਕਲੇਅਰ ਕੀਤਾ ਜਾਵੇ, ਉਹਦੇ 'ਚ ਕੋਈ ਰਿਲੀਫ ਪੰਜਾਬ ਨੂੰ ਮਿਲਦਾ ਹੋਇਆ ਦਿਖਾਈ ਦੇ ਜੇ, ਲੇਕਿਨ ਹਾਲੇ ਤੱਕ ਉਸ ਤਰੀਕੇ ਦੀ ਕੋਈ ਵੀ ਪੰਜਾਬ ਸਰਕਾਰ ਵੱਲੋਂ ਚਾਰਾਜੋਈ ਨਹੀਂ ਕੀਤੀ ਜਾ।
ਹੂੰ ਠੀਕ ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।